ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ ਮੁੰਡਾ ਸਿੱਧੂਆਂ ਦਾ। ਹੁਣ ਆਪਾਂ ਬਣਾਉਣਾ ਜੀ ਮਾਤਾ ਦਾ ਥੰਮ, ਹਨਾ, ਬਸੜੀ ਆ। ਤੇ ਦੱਸਿਓ ਵੀ ਕਿੱਥੇ ਕਿੱਥੇ ਕਿਹੜੀ ਕਿਹੜੀ ਜਗ੍ਹਾ। ਵੈਸੇ ਤਾਂ ਪੰਜਾਬ 'ਚ ਹਰ ਇੱਕ ਥਾਂ ਹੀ ਆਪਣੇ ਬੱਚਿਆਂ ਦੀ ਤੰਦਰੁਸਤੀ ਵਾਸਤੇ ਥੰਮ ਲਾਇਆ ਜਾਂਦਾ ਬਸੜੀ ਦਾ। ਆਟਾ ਛਾਣ ਲਿਆ, ਗੁੜ ਆਪਣਾ ਭਿਉਂਤਾ ਤੇ ਆਟਾ ਛਾਣ ਕੇ ਆਪਾਂ ਆਟਾ ਗੁੰਨਾਂਗੇ। ਕਿਲੋ ਕੁ ਕਿਲੋ ਗੁੜ ਹੈ ਬਸ ਤੇ ਸਵਾ ਕੁ ਕਿਲੋ ਆਟਾ, ਤੇ ਇਹ ਹੋ ਜਾਂਦਾ ਵੀ ਸਵਾ ਦੋ ਕਿਲੋ ਦਾ ਬਣਦਾ ਜੀ ਸਾਰਾ, ਹਨਾ। ਫਿਰ ਆਪਾਂ ਆਟਾ ਗੁੰਨ ਕੇ ਥੋੜਾ ਟਾਈਮ ਰੱਖ ਦਾਂਗੇ, ਟਕਾ ਦਾਂਗੇ ਤੇ ਫਿਰ ਆਪਾਂ ਬਣਾਵਾਂਗੇ ਪੂਰੀਆਂ। ਤੇ ਹੁਣ ਬਣਾ ਕੇ ਸਵੇਰੇ ਆਪਾਂ ਸਾਜਰੇ ਸਦੇਹਾਂ ਤੜਕੇ ਉੱਠ ਕੇ ਟਾਈਮ ਨਾਲ ਮੱਥਾ ਟੇਕ ਕੇ ਆਵਾਂਗੇ ਮਾਤਾ ਦੇ। ਇਹ ਸਾਈਡ ਹੋ ਜਾ ਪੁੱਤ ਥੋੜਾ ਜਿਹਾ। ਇਹ ਪਾਇਆ ਆਪਾਂ ਤੇਲ ਕੜਕਾ ਕੇ ਜੀ, ਤੇਲ ਕੜਕਾ ਕੇ ਮਤਲਬ ਗਰਮ ਕਰਨਾ ਰਿੱਝਦਾ ਰਿੱਝਦਾ।
ਇਹ 'ਚ ਤੇਲ ਕਾਹਤੋਂ ਪਾਇਆ ਵੈਸੇ?
ਇਹਦੇ ਨਾਲ ਥੋੜੀਆਂ ਬਹੁਤ ਵਧੀਆ ਬੋਲੀਆਂ ਜਿਹੀਆਂ ਹੋ ਜਾਂਦੀਆਂ ਜ਼ਰੂਰੀ।
ਨਾਈਸ।
ਮੈਂ ਕਿਹਾ ਨਾਈਸ ਦੀ ਗਰਮ ਪਤਾ ਕਿੰਨਾ ਨਾਲ। ਜਦ ਛੋਟੇ ਹੁੰਦੇ ਸੀ ਨਾ ਅਸੀਂ, ਤੇ ਸਾਨੂੰ ਆਇਆ ਹੁੰਦਾ ਕਦੋਂ ਬਣ ਜਾਣਾ, ਵੀ ਗਰਮ ਗਰਮ ਬਣਦੇ ਸੀ, ਗਰਮ ਗਰਮ ਹੀ ਖਾ ਲਈਏ। ਮੇਰੀ ਮਾਂ ਨੇ ਕਹਿਣਾ ਝਾੜ ਨਹੀਂ ਮਾਰੂ, ਪਾਸੇ ਹੋ ਕੇ ਬਹਿ ਜਾਓ, ਹੱਥ ਨਾ ਲਾ ਦਿਓ, ਬਾਲਟੀ ਭਰ ਦਿੰਦੀ ਮੇਰੀ ਮੰਮੀ ਬਣਾ ਬਣਾ ਕੇ। ਤੇ ਹੁਣ ਬਾਕੀ ਜਿਹੜਾ ਆਪਾਂ ਆਟਾ ਇਧਰੋਂ ਜਿਹਦੇ 'ਚ ਆਪਾਂ ਤੇਲ ਪਾ ਕੇ ਇਹਨੂੰ ਸੈੱਟ ਕਰ ਲਿਆ, ਹੁਣ ਜਿਹੜਾ ਉਹ ਆਟਾ ਸੀ ਆਪਾਂ ਇਹਦੇ 'ਚ ਪਾ ਲਿਆ ਸੀ ਤੇ ਜਿਹੜਾ ਆਪਣਾ ਉਹ ਆਟਾ ਬਾਕੀ ਆਪਾਂ ਇਹਦੇ 'ਚ ਪਾਤਾ। ਦੁਬਾਰੇ ਫਿਰ ਇਹਨੂੰ ਇਕੱਠੇ ਨੂੰ ਗੁੰਨਾਂਗੇ। ਹੁਣ ਥੋੜ੍ਹਾ ਜਿਹਾ ਇਹਦੇ 'ਚ ਉਹ ਕਰੀਏ, ਮਾਰ ਮਾਰ ਕੇ, ਨਹੀਂ ਤਾਂ ਨਹੀਂ ਨਾ ਗੰਢਾਂ ਬਣ ਜਾਂਦੀਆਂ, ਡਲੀਆਂ ਜਿਹੀਆਂ ਬਣ ਜਾਂਦੀਆਂ। ਤੇਲ ਗਰਮ ਬਹੁਤ ਹੁੰਦਾ ਤੇ ਨਾਲ ਦੀ ਨਾਲ ਉਹ ਕਰਨੀਆਂ ਪੈਂਦੀਆਂ ਸਾਰੇ ਆਟੇ 'ਚ। ਮੈਂ ਘੱਟ ਹੁਣ ਤੂੰ ਹੈ ਜਿੱਡੀ ਕੁ, ਤੇ ਇਸ ਤੋਂ ਵੀ ਛੋਟੀ ਹੁੰਦੀ ਸੀ ਮੈਂ, ਮੈਂ ਤੇਰੀ ਮਾਸੀ ਵੀ ਹਨਾ, ਤੇ ਉਦੋਂ ਦੀ ਅਸੀਂ ਤੇਰੀ ਨਾਨੀ ਨਾਲ ਕੰਮ ਕਰਾਉਂਦੀਆਂ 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 ਉਵੇਂ ਹੁਣ ਜਿਵੇਂ ਤੂੰ ਕਰਦੀ ਹੈ ਹਨਾ, ਤੇ ਫਿਰ ਔਖੇ ਨਹੀਂ ਲੱਗਦੇ ਹੈਗੇ ਪੁੱਤ ਕੰਮ ਕਰਨੇ। ਜੇ ਆਪਾਂ ਛੋਟੇ ਹੁੰਦੇ ਨੂੰ ਆਪਾਂ ਨੂੰ ਆਦਤ ਪੈ ਜਾਏ ਨਾ ਘਰ ਦੇ ਕੰਮਾਂ ਦੀ ਸਾਰਿਆਂ ਦੀ, ਤੇ ਫਿਰ ਆਪਾਂ ਨੂੰ ਜਿਉਂ ਜਿਉਂ ਵੱਡੀਆਂ ਹੋਈ ਜਾਂਦੀਆਂ ਆਪਾਂ ਨੂੰ ਆਦਤ ਪੈ ਜਾਂਦੀ ਹੈ ਤੇ ਇਹ ਕੰਮ ਕਰਨੇ ਹੀ ਪੈਂਦੇ ਆ ਤੇ ਆਪਾਂ ਨੂੰ ਫਿਰ ਵਧੀਆ ਲੱਗਦੇ ਆ, ਬੋਝ ਨਹੀਂ ਲੱਗਦਾ ਕਹਿਣ ਦਾ ਮਤਲਬ। ਤੇ ਹੁਣ ਆਪਾਂ ਐਂ ਕਰਾਂਗੇ, ਪਹਿਲਾਂ ਇੰਨਾ ਕੁ ਗੁੰਨ ਲਾਂਗੇ, ਠੀਕ ਆ? ਬਾਕੀ ਉਹ ਫਿਰ ਉਹ ਕਰ ਲਾਂਗੇ।
ਓਕੇ। ਹਾਏ, ਗੁੜ ਰਹਿ ਗਿਆ ਥੋੜਾ ਜਿਹਾ।
ਹੈਂ? ਕੀ?
ਆ ਗੁੜ ਜਿਹਾ।
ਨਾ ਨਾ, ਇਹ ਤਾਂ ਡਲੀਆਂ ਜਿਹੀਆਂ ਬਸ ਆ ਦੇਖਾ ਹੋ ਗਈਆਂ।
ਛਾਣ ਲਓ।
ਛਾਣੂਗੀ, ਉਹ ਪੁਣੂਗੀ। ਛਾਣਨ ਨੂੰ ਆਟਾ ਛਾਣੀਦਾ ਹੁੰਦਾ, ਪੁਣੀਦਾ ਹੁੰਦਾ।
ਉਹ ਪੁਣ ਪੁਣਨਾ ਚਾਹ ਯਾਦ ਯਾਦ ਆ ਗਈ।
ਆਹੋ, ਪੁਣ ਲੋ।
ਉਹ ਨਾ ਉਹ ਛੰਨਣੀ ਨਹੀਂ ਯਾਦ ਹੁੰਦੀ ਚਾਹ ਵਾਲੀ, ਉਹ ਯਾਦ ਆ ਗਈ। ਤੁਸੀਂ ਕਹਿੰਦੇ ਸੀ ਛੰਨਣੀ ਚੱਕ ਲੈ ਅਹ ਰੀਤ ਚਾਹ ਬਣਾਉਣ ਵੇਲੇ, ਉਹ ਯਾਦ ਆ ਗਈ ਕਿ ਮੈਂ ਛੰਨਣੀ ਕਹਿਤਾ ਫਿਰ।
ਹੂੰ।
ਮੈਂ ਤੈਨੂੰ ਕਦੋਂ ਕਿਹਾ ਨੀ ਚਾਹ ਬਣਾਉਣ ਵੇਲੇ ਛੰਨੀ ਛੰਨੀ ਚੱਕ ਲਿਆ?
ਪੰਜ ਵਜੇ ਸ਼ਾਮ ਨੂੰ।
ਹਾਂ, ਮੈਂ ਕਿਹਾ ਸੀ ਵੀ ਚਾਹ ਬਣਾ ਦੇ।
ਅੱਛਾ।
ਹਾਂ, ਉਸ ਮੈਂ ਕਿਹਾ ਸੀ ਵੀ ਚਾਹ ਬਣਾ ਦੇ।
ਮੈਂ ਕਹਿੰਦਾ ਸਟੀਲ ਵਾਲੀ ਦੂਜੀ ਛੰਨੀ ਚੱਕ ਲਈ। ਅੱਛਾ।
ਇਹ ਨਾ ਵਿੱਚੋਂ ਕੈੜਾ ਬਹੁਤ ਹੋ ਜਾਂਦਾ ਆਟਾ।
ਦੇਖਣ ਚ ਐਂ ਕਾਹਤੋਂ ਲੱਗ ਰਿਹਾ ਨਾ ਇੰਨਾ ਕੁ ਹਿੱਸਾ ਵੀ ਜ- ਜਿਵੇਂ ਦੇਗ ਜਿਹੀ ਨੀ ਬਣਾ ਕੇ ਰੱਖੀ ਹੁੰਦੀ ਜਮਾ ਇੱਕ ਨੂੰ ਆਟੇ ਵਾਲੀ।
ਦੇਗ ਵਾਂਗੂ ਹੀ ਲੱਗਦਾ ਨਾ ਫਿਰ ਪੁੱਤ, ਗੁੜ ਵਾਲਾ ਗੁੰਨਿਆ ਵਾ ਤੇ
ਗੁੜ ਵਾਲੀ ਸੇਵੀਆਂ ਯਾਰ।
ਫਿਰ ਨਾ ਪਰ ਇਹ ਨਾ ਕੈੜਾ ਹੋ ਜਾਊਗਾ, ਇਹਨੂੰ ਦਸ ਕੁ ਮਿੰਟ ਰੱਖਾਂਗੇ, ਫਿਰ ਪੂਰਾ ਇਹਨੇ ਐ ਹੋ ਜਾਣਾ।
ਘਿਓ ਵਗੈਰਾ ਲਾਤੀ ਨਾ।
ਲਾ ਕੇ ਰੱਖ ਦਾਂਗੇ।
मेरी माँ के मालूम मालूम हाथ।
ਮਾਲੂਮ ਮਾਲੂਮ ਨਹੀਂ ਹੁੰਦੇ, ਨਹੀਂ ਮੁਲਾਇਮ ਮੁਲਾਇਮ ਹੁੰਦੇ। ਮਾਲੂਮ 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 ਹੱਥ। ਜਿਹੜੀ ਚੀਜ਼ ਆਉਂਦੀ ਨਹੀਂ ਤੇ ਉਹ ਕਰਨੀ ਕਿਉਂ ਤੇ ਬੋਲਣੀ ਕਿਉਂ?
ਓਏ ਮੈਂ ਉਹੀ ਉਹ ਡਾਇਲੋਗ ਦਾ ਸੀ, ਮੈਂ ਕਿਹਾ ਮੇਰੀ ਮਾਂ ਕੇ ਮਾਲੂਮ ਮਾਲੂਮ ਹਾਥ।
ਹਾਂ, ਚੱਲ ਨਹੀਂ ਬੋਲੇ ਬਿਨਾ।
ਇੰਨਾ ਆਟਾ ਗੁੰਨਿਆ ਗਿਆ।
ਹੂੰ।
ਹੁਣ ਇਹ ਗੁੰਨਾਂਗੇ।
ਪਰਾਤ ਛੋਟੀ ਹੈ ਨਾ, ਹੂੰ ਵੱਡੀ ਮੈਂ ਜਾਣ ਕੇ ਨਹੀਂ ਦਿੱਤੀ, ਮੈਂ ਕਿਹਾ ਚ ਗੁੰਨੇ ਹੀ ਜਾਊਗਾ। ਮਾਤਾ ਰਾਣੀ ਗੁਲਗੁਲੇ ਖਾਣੇ ਨੀ, ਬਾਲ ਬੱਚਾ ਰਾਜੀ ਰੱਖਣਾ। ਕਈ ਥਾਂ ਗੁਲਗੁਲੇ ਬਣਦੇ ਆ, ਹੁਣ ਥੰਮ ਹੀ ਲੱਗਣੇ ਆ ਬਸ ਇੱਕ ਮਹੀਨਾ ਇਹ ਚਾਨਣ ਚ।
ਇਹ ਤਾਂ ਗੁਲਗੁਲੇ ਬਣ ਜਾਣਗੇ ਵੈਸੇ ਤਾਂ।
ਗੁਲਗੁਲੇ ਪੁੱਤ ਆਟਾ ਪਤਲਾ ਕਰਨਾ ਪੈਂਦਾ ਤੇ ਕਈ ਜਣੇ ਬਣਾਉਂਦੇ ਆ ਤਵੇ ਤੇ, ਮਤਲਬ ਵੀ ਚੋਪੜ ਕੇ ਰੋਟੀਆਂ ਕਰਕੇ ਚੋਪੜ ਕੇ।
ਅੱਛਾ ਅੱਛਾ ਅੱਛਾ। ਉਹ ਮੋਟੀ ਮੋਟੀ ਹੁੰਦੀ ਨੇ ਹਨਾ।
ਹਾਂ ਹਾਂ, ਮੋਟੀਆਂ ਮੋਟੀਆਂ ਕਈ ਜਣੇ ਉਹ ਬਣਾਉਂਦੇ ਆ।
ਮਿੱਠੀਆਂ ਰੋਟੀ। ਇਹ ਥੋੜੀ ਇਹ ਦਿਖਦੀ ਵੀ ਬਰਾਊਨ ਹੁੰਦੀ ਹੈ ਮਿੱਠੀ ਮਿੱਠੀ ਰੋਟੀ, ਤੇ ਜਿਹੜੀ ਉਹ ਦੂਜੀ ਹੁੰਦੀ ਹੈ ਤਵੇ ਵਾਲੀ, ਉਹ ਰੋਟੀ ਵਰਗੀ ਦਿੰਦੀ ਹੈ, ਬਸ ਮੋਟੀ ਹੁੰਦੀ ਹੈ।
ਹੂੰ। ਹਾਂ, ਉਹ ਤਾਂ ਹੁਣ ਜਿਵੇਂ ਮਤਲਬ ਵੀ ਮੰਨੀ ਨਹੀਂ ਬਣਾਉਂਦੇ ਹੈਗੇ ਮੰਗਲਵਾਰ ਨੂੰ, ਹਾਂ ਮੰਗਲਵਾਰ ਨੂੰ ਮੰਨੀ ਬਣਾਉਂਦੇ ਆ, ਉਹਦੇ ਹਿਸਾਬ ਨਾਲ ਉਹ ਕਰ ਲੈਂਦੇ ਆ।
ਹਾਂ, ਮੰਨੀ ਮੰਨੀ, ਹਾਂ ਮੰਨੀ ਕਹਿੰਦੇ ਆ।
ਬਸ ਗੁੜ ਆਪਣਾ ਪੂਰਾ ਸੂਰਾ ਹੀ ਸੀ, ਇਹ ਵੀ ਲਾ ਲੈਣਾ ਆਪਾਂ। ਐ ਕਰਦੀ ਆ, ਆ ਜਾਓ।
ਮੈਨੂੰ ਪਤਾ ਕਿੰਨਾ ਔਖਾ ਗੁੰਨਣਾ ਆਏਂ ਆਏਂ ਕਰਕੇ।
ਇਹ ਤਾਂ ਊਂ ਜਿਹੜਾ ਆਟਾ ਗੁੰਨਦੇ ਉਹ ਤੇ ਘੱਟ ਉਹ ਲੱਗਦਾ ਹੈ।
ਕਿਹੜਾ ਵਾਲਾ ਨਹੀਂ। ਧਰਤੀ ਮੂੰਹ ਗੇੜਾ ਦੇਤਾ ਮੈਨੂੰ ਤਾਂ।
ਹੋਰ ਹੁਣ ਗੇੜਾ ਦੇਣਾ ਪੈਂਦਾ ਕੁੜੇ।
ਗਿੱਧੇ ਚ ਗੇੜਾ ਦੇਣ, ਜਿਵੇਂ ਗਿੱਧੇ ਚ ਗੇੜਾ ਦਿੰਦੇ ਆ।
ਹੈਂ, ਮਤਲਬ ਘੱਟ ਤੋਂ ਘੱਟ ਗਰਮ ਹੋ, ਗਰਮ ਜਾਂ ਤੇਲ ਉਹ ਕਰਕੇ ਤੇ ਘੱਟ ਤੋਂ ਘੱਟ ਇਹਨੂੰ,
ਸੋਹਣਾ ਕਿੰਨਾ ਲੱਗੀ ਜਾਂਦਾ।
ਹਾਂ
ਚਾਕਲੇਟ ਜਿਹੀ ਵਾਲੀ ਫੀਲਿੰਗ ਆਈ ਜਾਂਦੀ, ਚਾਕਲੇਟ ਚਾਕਲੇਟ। ਉਹ ਕਲਰ ਜਾਏ ਹੁੰਦੇ ਨਾ ਐਂ ਕਰਕੇ।
ਹੂੰ ਹੂੰ ਇਹਨੂੰ ਢੱਕ ਕਰਨੇ ਆ ਤੇ ਫਿਰ ਵੇਲਾਂਗੇ ਪੂਰੀਆਂ ਤੇ ਕੱਢਾਂਗੇ ਤੇਲ 'ਚ। ਮੈਂ ਕੀਤੇ ਆ ਕੱਚੇ ਪੇੜੇ ਤੇ ਕਾਟੋ ਨੇ ਕੀਤੇ ਆ ਪੱਕੇ ਪੇੜੇ। ਐਂ ਕਰਕੇ ਫਿਰ ਹੁਣ ਇਹ ਵੇਲੂਗੀ, ਆਪਾਂ ਨਾਲ ਦੀ ਨਾਲ ਤਲ ਦੇਣੀ। ਵੇਲ ਕੱਟ ਥੋੜੇ ਉਹ ਨਾ ਕਰੀ ਚੰਗਾ, ਬੜੀਆਂ ਪਤਲੀਆਂ ਨਾ ਕਰੀ।
ਆ ਦੇਖੀ।
ਚਲ।
ਸਾਡੇ
ਜੈ ਮਾਤਾ ਸ਼ੀਤਲਾ।
ਚਾਹੇ ਪੇੜੀ ਨੂੰ ਆਈ ਕੁੱਟੇ।
ਹੈ, ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ। ਤਾਂ ਮਿੰਟ ਮਿੰਟ ਹੋ ਜਾਣਾ ਬਸ ਕਰ ਬਸ, ਠੀਕ ਹੈ, ਥੋੜਾ ਜਿਹਾ ਲਾ ਲਿਆ ਕਰ, ਠੀਕ ਹੈ। ਚਲ ਬਸ, ਜਦੋਂ ਅੱਧੀਆਂ ਕੁ ਵੇਲ ਨਾ ਤਾਂ ਫਿਰ ਮੈਂ ਕੱਢ ਦੂੰ ਨਾਲ ਦੀ ਨਾਲ ਤੇਲ ਉਹ ਕਰ।
ਵਧੀਆ ਮੈਨੂੰ ਕੁੜਕ ਕੁੜਕ ਹੋ ਗਏ।
ਉਹ ਪਤਾ ਕੀ ਸੀ, ਬੇਲੀਆਂ ਉਹ ਜਾਣ ਕੇ ਪਤਾ ਆਪਾਂ ਖਾਣੇ ਤਾਂ ਕੈੜੀਆਂ ਹੀ ਆ, ਕੁੜਕ ਕੁੜਕ ਕਰਦੀਆਂ, ਵਧੀਆ ਲੱਗਦੀਆਂ, ਬੜਾ ਅੱਟ ਜਿਹਾ ਲੱਗਦਾ ਹੈ।
ਮੈਂ ਤਾਂ ਆਦਤ ਹੋ ਗਈ ਨਾਨੀ ਕੋਲ ਰਹਿ ਕੇ ਖਾਣ ਦੀ।
ਹਾਂ।
ਸਾਈਡ ਤੋਂ ਆਏ ਤਾਂ ਖੁੱਲੀ ਜਾਂਦੇ ਆ।
ਕੀ ਇਹ ਹੋਏ ਨਾ ਪਤਾ, ਫਿਰ ਆਟਾ ਹੋਆ ਨਾ ਥੋੜਾ ਜਿਹਾ, ਇਹ ਮਿੱਠਾ ਆਟਾ ਹੈ ਤੇ ਤਾਂ ਕਰਕੇ ਹੋ ਜਾਂਦਾ। ਬਸ ਹੌਲੀ ਦਾਬ ਘੱਟ ਦੇ ਥੋੜੀ ਜਿਹੀ। ਤਿੰਨ ਵਜੇ ਮੰਦਰ ਖੁੱਲਣਾ ਉਸ ਨਾ, ਤੇ ਹੁਣ ਕਹਿੰਦੇ ਉਹ ਕਰਤਾ ਵੀ ਨਹੀਂ, ਅੱਗੇ ਆਪਾਂ ਬਾਰਾਂ ਵਜੇ ਵਗ ਜਾਂਦੇ ਸੀ, ਬਾਰਾਂ ਦਾ ਬਾਰਾਂ।
ਹੂੰ। ਤਿੰਨ ਵਜੇ ਖੁੱਲੂ ਹੁਣ?
ਹਾਂ, ਤੇ ਕਹਿੰਦੀ ਵੀ ਪੰਡਤ ਕਹਿੰਦਾ ਮੈਂ ਉਦੋਂ ਪਹਿਲਾਂ ਮੰਦਰ ਨਹੀਂ ਖੋਲਦਾ, ਕਹਿੰਦਾ ਬੀਬੀਆਂ ਬਾਰਾਂ ਵਜੇ ਆਉਣ ਲੱਗ ਜਾਂਦੀਆਂ, ਮੁੜ ਕੇ ਦੂਜੇ ਦਿਨ ਤੇ ਬਾਰਾਂ ਵੱਜ ਜਾਂਦੇ ਕਹਿੰਦਾ।
ਸਹੀ ਗੱਲ।
ਫਿਰ ਕੀ ਆਪਾਂ ਪਹਿਲੀਆਂ 'ਚ ਚੱਲ ਪੈਣਾ, ਆਪਾਂ ਪੈਂਦੇ ਨਹੀਂ ਉਹਨਾਂ ਦਰ। ਸੌਂਦੇ ਸੌਂਦੇ ਨਹੀਂ ਹੋਰ।
ਪੈਂਦੇ ਨੀ। ਤੈਨੂੰ ਤਾਂ ਕੀ ਕਰਾਂਗੇ?
ਜੱਗ।
ਜਾਗੋ।
ਆਹ ਬਣਾ ਲਈ ਆਪਾਂ ਕੱਚੀ ਲੱਸੀ।
ਹੂੰ।
ਹੂੰ ਹਾਂ, ਆਹ ਹੁੰਦੀ ਹੈ ਪੰਘੂਰ ਜਿਹੜੀ ਭਿਉਂਤੀ ਜਾਂਦੇ ਚ। ਮੂੰਗੀ ਦੀ ਦਾਲ ਹੈ, ਛਿਲਕੇ ਵਾਲੀ ਮੂੰਗੀ ਦਲੀ ਹੋਈ, ਚੌਲ ਤੇ ਹਜੇ ਇਹਦੇ ਚ ਉਹ ਪਾਉਣੇ ਆ ਹੁਸਨ ਥੋੜਾ ਜਿਹਾ ਬਾਜਰਾ, ਮੋਠ ਬਾਜਰਾ ਉਹਦੇ ਚ ਮਿਕਸ ਕਰਨਾ, ਉਹਦੇ ਨੂੰ ਫੁੱਲ ਜੂਗਾ ਉਹ।
ਹੂੰ। ਅੱਛਾ।
ਤੇ ਆਹ ਹੋ ਗਈ ਆਪਣੀ ਕੱਚੀ ਲੱਸੀ। ਇਹ ਆਪਾਂ ਉੱਥੇ ਮਾਤਾ ਦੇ ਮੰਦਿਰ 'ਚ ਕਰਕੇ ਉੱਥੇ ਪਾ ਕੇ ਥੋੜ੍ਹੀ ਆ ਕੇ ਬਚਾ ਕੇ ਕੌਲਿਆਂ ਤੇ ਪਾਉਂਦੇ ਹੁੰਦੇ ਆ।
ਹੂੰ।
ਠੰਡਕ ਵਰਸਾਵੇ ਮਾਤਾ, ਯਾਦ ਕਰਾ ਦੇਵੇ ਕਿਤੇ ਮੈਂ ਭੁੱਲ ਜਾ, ਰੂੰ ਵੀ ਯਾਦ ਕਰਾ ਦਿਓ ਤੇ ਮੈਂ ਹੁਣੇ ਰੱਖਾਂ ਕੱਢ ਕੇ ਸਮਾਨ ਹੈ ਮੱਥਾ ਟੇਕਣ ਨੂੰ।
ਦਸ ਰੁਪਏ ਵੀ ਯਾਦ ਕਰਾਉਣੇ ਆ। ਕਿਹਾ ਸੀ।
ਹਾਂ, ਉਹ ਤਾਂ ਮੈਂ ਪਹਿਲੇ ਹੀ ਰੱਖੀ ਬੈਠੀ ਆ ਅੱਜ ਖੁੱਲੇ ਤਾਂ।
ਐਂ ਦੇ ਨਾਲ ਨਹੀਂ ਭਰ ਕੇ ਬਣਾਉਂਦੀ ਹੁੰਦੀ ਬਾਲਟੀ, ਇਹ ਤਾਂ ਆਪਣਾ ਜ਼ਰੂਰੀ ਆ। ਆ ਦੇ ਲੈ ਲਿਆ ਭਗਵੰਤ ਮਾਨ ਕੋਈ ਚੱਜ ਦਾ ਕੰਮ ਨਹੀਂ ਕਰਦਾ। ਲੈ, ਪੰਜਾਬ ਦਾ ਨੰਬਰ ਵਨ ਲੈ ਮੈਂ ਦੇਖੀ ਹਾਂ, ਖੇਡਾਂ ਨੰਬਰ ਵਨ ਹੈ, ਤੂੰ ਨਹੀਂ ਨੰਬਰ ਵਨ।
ਹੈ ਮੰਮੀ, ਮੰਮੀ, ਜੇ ਭਗਵੰਤ ਮਾਨ ਨੰਬਰ ਵਨ ਹੈ ਤਾਂ ਸਾਬਣ ਕਿੱਧਰ ਗਈ?
ਹਾਂ, ਕਿਹੜੀ? ਅੱਛਾ, ਗੋਦਰੇਜ ਨੰਬਰ ਵਨ। ਚਲੋ ਇਹਦੇ ਤੇ ਆਪਾਂ ਕੱਢ ਕੱਢ ਕੇ ਰੱਖ ਲੈਣੀਆਂ ਪੂਰੀਆਂ।
ਕੰਪੇਅਰ ਕਰ।
ਤੇ ਆਹ ਪਈ ਆਪਣੀ ਝਾਰਨੀ, ਝਾਰਨੀ ਤੇਲ ਨੂੰ ਇਹਨਾਂ ਗਰਮ ਪੂਰਾ। ਸਾਡੀ ਝਾਟੋ ਬਸ ਥੋੜੀਆਂ ਜਿਹੀਆਂ ਰਹਿ ਗਈਆਂ। ਆਹ ਕਾਟੋ ਨੇ ਇੰਨੀਆਂ ਬੇਲਤੀਆਂ ਹਨਾ, ਆਹ ਰਹਿ ਗਏ ਇੰਨੇ ਕੁ ਪੇੜੇ। ਚਲੋ ਜੀ, ਤੇਲ ਤਾਂ ਗਰਮ ਹੋ ਗਿਆ ਤੇ ਲੈ ਕੇ ਮਾਤਾ ਦਾ ਨਾਂ ਲੈ, ਮਾਤਾ ਰਾਣੀ ਹੈ। ਨਿਕਲਣ ਦਾ ਮਿੰਟ ਹੀ ਲੱਗਣਾ ਇਹਨਾਂ ਨੂੰ, ਵੇਲਣੀਆਂ ਬਸ ਵੇਲਣ ਤੇ ਥੋੜਾ ਟਾਈਮ ਲੱਗਦਾ। ਪਹਿਲੀ ਪੂਰੀ, ਪਹਿਲੀਆਂ ਦੋ ਜਿਹੜੀ ਆਪਾਂ ਮੱਥਾ ਟੇਕਣ ਵਾਸਤੇ ਕੱਢ ਦੇਣੀ ਹੈ ਮਾਤਾ ਰਾਣੀ ਦੇ।
ਓਹੋ,
ਹੈ ਲਿਆ, ਇਹ ਨਾ ਹੋਵੇ ਆਪਣੀ ਪੁੜੀ ਕੜਾਹੀ ਚੋਂ ਭੱਜੇ।
ਉਹ ਮੈਂ ਪੂਰੀ ਗੁੰਮ ਗਈ।
ਹੈ
ਇਹ ਕੋਈ ਉਹ ਸੀਗਾ ਨਾ।
ਨਾ, ਸਾਡੇ ਹੁੰਦਾ ਸੀ ਪਾਠ ਹੁੰਦਾ ਸੀ ਪੰਜਾਬੀ ਚ।
ਕੀ ਸੀ?
ਹੈ ਪੁੜੀ ਕੜਾਹੀ ਚੋਂ ਭੱਜ ਗਈ। ਇਹਨੂੰ ਨਹੀਂ ਭੱਜਣ ਦਿੰਦੇ ਆਪਾਂ। ਇਹਨੂੰ ਤਾਂ ਐਂ ਕੱਢ ਕੇ ਕੜਾਹੀ ਚੋਂ ਇੱਥੇ ਰੱਖ। ਆਪਾਂ ਦੇਖੋ ਭਈ, ਆਪਾਂ ਪੂਰੀਆਂ ਨਾਲ ਦੀ ਨਾਲ ਤਲੀ ਜਾਂਦੇ ਆ ਤੇ ਕਾਟੋ ਆਪਣੀ ਵੇਲੀ ਜਾਂਦੀ ਹੈ। ਆ ਕਾਟੋ ਦੇ ਅੰਟੀਨੇ ਆ, ਦੇਖੋ ਕਾਟੋ ਦੇ ਅੰਟੀ।
ਇੰਨੇ ਗੁੱਤਾਂ ਮੂਹਰੇ ਆ ਜਾਂਦੀ, ਕੀ ਕਰੀਏ। ਤਿਆਰ ਹੋ ਗਈ ਵੈਸੇ, ਹਨਾ?
ਹੂੰ, ਆ ਲਾਸਟ ਪੂਰ ਰਹਿ ਗਿਆ।
ਉਹ ਲਾਸਟ ਵੀ ਮੰਮੀ ਨੂੰ ਕਿਹਾ ਸੀ, ਮੈਂ ਕਿਹਾ ਸਭ ਤੋਂ ਪਹਿਲਾਂ ਉਹ ਬਣੀ
ਆ ਦੇਖੋ ਕਾਟੋ ਨੇ ਨਿੱਕੀਆਂ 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 ਬਣਾਤੀ,
ਆ ਟਰਾਈ ਟਰਾਇੰਗਲ।
ਮੱਠੀਆਂ ਬਣਾਤੀਆਂ ਕਾਟੋ ਨੇ। ਚੱਲ ਐ ਤਾਂ ਕੋਈ ਨਹੀਂ, ਮਾਤਾ ਰਾਣੀ ਐ ਤਾਂ ਕੁਛ ਨਹੀਂ ਕਹਿੰਦੇ।
हम चाहे बड़े हो गए, हम चाहे बड़े हो गए, पर दिल तो अभी बच्चा है ना।
ਦਿਲ ਤੋਂ ਬੱਚਾ ਹੈ।
मैं तो खुद भी बच्ची हूँ। ਲੱਗਦੀ ਹੈਗੀ ਇੱਕੋ ਜਿਹੀ ਪੂਰੀ ਖਾਂਦੀ।
ਹਾਂ, ਚਲੋ ਹੁਣ ਖਾਈਏ। ਹਫਤਾ ਹਫਤਾ ਤਾਂ ਹਾਂ ਹਫਤਾ ਤਾਂ ਚਲਾਉਣਗੇ। ਬਾਕੀ ਸਮਾਨ ਇਹ ਚ ਹੋਰ ਰੱਖਣਾ, ਐਡ ਕਰਨਾ। ਤੇ ਆ ਮਾਤਾ ਰਾਣੀ ਦੇ ਪਹਿਲੀਆਂ ਦੋ ਪੂਰੀਆਂ ਬਣਾ ਕੇ। ਲਓ ਜੀ, ਦੂਜੇ ਦਿਨ ਦੇ ਵੱਜ ਚੁੱਕੇ ਆ ਸਵੇਰ ਦੇ ਚਾਰ, ਸਵਾ ਚਾਰ। ਹਾਂ, ਉੱਠਣ ਤੋਂ ਹੋ ਗਿਆ ਕਾਫੀ ਟਾਈਮ। ਤੇ ਚਾਰ ਵੱਜ ਕੇ ਅੱਠ ਮਿੰਟ। ਬਾਬਾ ਜੀ ਦੇ ਸ਼ਬਦ ਸ਼ਬਦ ਸੁਣਦੇ, ਸ਼ਬਦ ਚੱਲਦੇ ਹੁੰਦੇ ਸੁਬਾਹ ਸੁਬਾਹ। ਮੈਂ ਤੇ ਸਿੱਧੂ ਸਾਹਿਬ ਚੱਲੇ ਮੱਥਾ ਟੇਕਣ। ਕਾਟੋ ਪਈ ਹੈ ਸਾਡੀ ਸੁੱਤੀ, ਉਹਨੂੰ ਅਸੀਂ ਉਠਾਇਆ ਨਹੀਂ ਹੈਗਾ। ਹਾਂ, ਅਸੀਂ ਟੇਕਿਆ ਨੇ ਮੱਥਾ। ਚੱਲ ਉਹ ਕਰ ਲੈਨੇ ਬਾਈਕ।
ਤੇ ਕਿੰਨਾ ਹਨੇਰਾ। ਹੋਰ ਸੰਗਤਾਂ ਜਾਈ ਜਾਂਦੀਆਂ ਭਾਈ। ਹਾਂ, ਇਹਨੇ ਮੱਥਾ ਟੇਕਣ ਬੀਬੀਆਂ। ਇੱਥੇ ਰੋਕ ਲਾ, ਇੰਨੀ ਭੀੜ ਨਹੀਂ ਹੈਗੀ ਓਏ। ਹਾਂ। ਆ ਗਏ ਅਸੀਂ ਘਰੇ ਵਾਪਸ।
ਹੁਣ ਸਾ- ਹੁਣ ਸਾਰੇ ਚੁੰਬੜ ਗਏ। ਕਾਠੋ ਤਾਂ ਆਪਦੀਆਂ ਅੱਡ ਬਣਾ ਕੇ ਰੱਖ ਲਈ ਸੀ ਰਾਤ। ਮੈਂ ਤਾਂ ਕਹਿੰਦੀ ਸਵੇਰੇ ਜਲਦੀ।
ਹੂੰ, ਕੱਟ ਕਿਵੇਂ ਵੀ ਉਹ ਆਪੀ ਦੱਸੋ।
ਨਹੀਂ, ਆਏ ਨਹੀਂ, ਉਹ ਨਿੱਕੀਆਂ ਨਿੱਕੀਆਂ ਕੀ ਹੋਰ ਇਹ ਕੈੜੀਆਂ ਕੈੜੀਆਂ ਜਿਹੀਆਂ ਦੀ।
ਆ ਅੱਛਾ, ਟ੍ਰਾਇੰਗਲ।
ਹਾਂ, ਇਹ ਬਣਾ ਕੇ ਸੀ। ਇਹ ਕਹਿੰਦੀ ਹੁਸਨ ਨੂੰ ਵੀ ਨਹੀਂ ਉਹ ਕਰਨੀ ਮੰਮੀ, ਇਹ ਮੇਰੀਆਂ। ਮੈਂ ਕਿਹਾ ਠੀਕ ਹੈ ਭੈਣੇ। ਹੁਣ ਪਈ ਆ ਹੋਰ।
ਸਵਾਦ ਹੈ।
ਹੁਣ ਹੁਣ ਸਾਰਾ ਅਸੀਂ ਵੀ ਕਰ ਦਿੰਦੇ ਨੇ, ਚਾਹ ਬਣਾਉਂਦੇ ਹੁਣ ਅਸੀਂ ਘੁੱਟ। ਚਲ ਆਪਾਂ ਪੌਣੇ ਕੁ ਪੰਜ ਵਜੇ ਨੂੰ ਮੁੜੇ ਆਏ ਆ ਨਾ, ਜ਼ਿਆਦਾ ਟਾਈਮ ਨਹੀਂ ਲੱਗਿਆ ਹੈ।
ਵਧੀਆ ਵਧੀਆ।